ਜਾਂਦਾ ਵਾ ਤੇੜਾ ਆਈਆਂ ਪੰਗਾ ਵਾ ਸਾਰੇ ਪਰਿਵਾਰ ਕਹਿੰਦਾ ਬਈ ਪਰਿਵਾਰ ਨੂੰ ਕੌਣ ਪਾਲਦਾ, ਬੱਚਿਆਂ ਨੂੰ ਕੌਣ ਪਾਲਦਾ, ਵੀ ਬੱਚਿਆਂ ਦੀ ਪੜ੍ਹਾਈ ਕੌਣ ਕਰਾਉਂਦਾ ਵਾ, ਹਨਾ?
ਠੀਕ। ਹਾਂ, ਬੋਲਾਂ।
ਉਹ ਸਾਰਾ ਉਹ ਦੱਸ ਦਿਓ ਮਾੜਾ ਜਿਹਾ।
ਹਾਂ, ਅਸੀਂ ਜੀ ਇਹਦੇ ਮੁੰਡੇ ਦਾ ਡੈਡੀ ਹੀ ਨਹੀਂ ਨਾ ਕੁੜੀ ਦਾ ਵਿਚਾਰੀ ਦਾ। ਅਸੀਂ ਦਾਦਾ ਦਾਦੀ ਬਜ਼ੁਰਗ ਆ, ਇਹਦੇ ਦਾਦੇ ਤੋਂ ਦਿਹਾੜੀ ਨਹੀਂ ਹੁੰਦੀ।
ਹੂੰ। ਵੀ ਦੇਖੋ ਮਾਤਾ ਰੋਣ ਲੱਗ ਗਈ।
ਅਸੀਂ ਜੀ ਆਪਦਾ ਥੋੜਾ ਥੋੜਾ ਟਾਈਮ ਪਾਸ ਕਰਕੇ ਜਵਾਕਾਂ ਦਾ ਢਿੱਡ ਪਾਲਦੇ ਆ।
ਹੂੰ।
ਸਾਡੇ ਤੇ ਵਕਤ ਪੈ ਗਿਆ, ਕੱਲਾ ਮੁੰਡਾ ਸੀ ਮੇਰਾ, ਉਹਦੀ ਡੈਥ ਹੋ ਗਈ,
ਹੂੰ। ਵੀ ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਹੋਈ ਆ।
ਉਹਦਾ ਘਰ ਡਿੱਗ ਪਿਆ, ਘਰ ਡਿੱਗ ਪਿਆ। ਬੱਚਿਆਂ ਨੂੰ ਲੈ ਕੇ ਅਸੀਂ ਕੰਮ ਨਹੀਂ ਕਰਨ ਜੋਗਰੇ ਸੀ, ਬਜ਼ੁਰਗ ਹੋਏ ਮੈਂ ਆ।
ਵੀ ਅੱਖਾਂ ਆ ਬੱਚਿਆਂ ਦੇ ਪਿਤਾ ਜੀ ਸੀਗੇ, ਉਹਨਾਂ ਦਾ ਡੈਡੀ ਸੀ ਬਈ ਆ ਬੱਚਿਆਂ ਦਾ। ਆਹ ਦੇਖ ਲਓ, ਨਿੱਕੇ ਨਿੱਕੇ ਜਵਾਕ ਆ ਵਿਚਾਰੇ ਦੇ, ਹਨਾ? ਵੀ ਮਾਤਾ ਕਹਿੰਦੀ ਆ ਬਈ ਉਹ ਸਾਡੇ ਮੂਹਰੇ ਹੁੰਦਾ ਵੀ ਜਵਾਕਾਂ ਨੂੰ ਪਾਲਦਾ, ਹਨਾ?
ਹਾਂ, ਪਾਲਦਾ
ਜਿਹੜੀ ਬੱਚਿਆਂ ਦੀ ਮੰਮੀ ਬਾਰੇ ਤੁਹਾਨੂੰ ਉਹਨਾਂ ਦੀ ਵੀ ਗੱਲ ਕਰੋ, ਮਾਤਾ ਇਹਨਾਂ ਦੀ ਬੱਚਿਆਂ ਦੀ ਮੰਮੀ ਕੀ ਕੰਮ ਕਰਦੀ ਆ?
ਤੇ ਹਾਂ, ਵਿਚਾਰੀ ਪੋਚਾ ਲਾ ਕੇ ਆਉਂਦੀ ਆ ਘਰਾਂ 'ਚ, ਫੇਰ ਰੋਟੀ ਖਾਂਦੇ ਆ।
ਦੇਖੋ ਵੀ ਬਹੁਤ ਔਖਾ ਵਾ ਪਰਿਵਾਰ ਦਾ।
ਕੋਈ ਦੁੱਧ ਪਾ ਦਿੰਦਾ ਘੱਟ, ਕੋਈ ਰਾਸ਼ਨ ਮਾੜਾ ਮੋਟਾ ਦੇ ਦਿੰਦਾ, ਕੋਈ ਮਿਹਨਤ ਦੇ ਦਿੰਦਾ।
ਹਾਂ ਵੀ ਪਿੰਡ ਦੇ ਵਿੱਚੋਂ ਪਿੰਡ ਮਦਦ ਵੀ ਕਰਦਾ ਹੈ ਤਾਂ ਵੀ ਰਾਸ਼ਨ ਦੇ ਕੇ ਜਾਂਦੇ ਆ ਬਈ।
ਹਾਂ,
ਹੁਣ ਉਹਨਾਂ ਕੋਲੇ ਵੀ ਪਿੰਡ ਆਪਾਂ ਕਹਿ ਦਈਏ ਆਪਾਂ ਵੀ ਉਹ ਇੰਨਾ ਕਰ ਦੇਣਗੇ। ਹਾਂ ਮੈਂਬਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਹੁਣ ਜਿੱਦੇ
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਮੈਂਬਰ ਸਾਹਿਬ?
ਰੋਦੂ ਸਾਹਿਬ।
ਰੋਲਦੂ ਸਾਹਿਬ, ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਸਾਬਕਾ ਮੈਂਬਰ ਹੋ, ਤੇ ਤੁਸੀਂ ਦੱਸੋ ਵੀ ਪਰਿਵਾਰ ਜ਼ਿਆਦਾ ਲੋੜਵੰਦ ਆ, ਜ਼ਰੂਰੀ ਆ?
ਹਾਂਜੀ ਸਾਹਿਬ। ਹਾਂਜੀ, ਜ਼ਰੂਰੀ ਆ ਜੀ, ਇਹ ਤਾਂ ਬੜੇ ਗੰਭੀਰ ਹੈ।
ਔਖੇ ਆ ਬਈ, ਬਾਹਲੇ ਗਰੀਬ ਆ ਵਿਚਾਰੇ।
ਹਾਂ, ਬਾਹਲੇ ਗਰੀਬ ਹੈ, ਇਹਨਾਂ ਤੋਂ ਕੰਮ ਤਾਂ ਹੁੰਦਾ ਨਹੀਂ, ਬੱਚੇ ਭੁਰਾ ਭੁਰਾ, ਉਹ ਬਹੂ ਹੈ ਵਿਚਾਰੀ, ਉਹ ਸਾਰਾ ਦਿਨ ਪੋਚੇ ਲਾਉਂਦੀ ਹੈ, ਕੀ ਕਰੇ?
ਹਾਂ ਵੀ ਆਹ ਦੇਖੋ ਸਾਰਿਆਂ ਨੇ ਗੱਲ ਕਹੀ ਆ ਵੀ ਸਾਰੇ, ਕਿਉਂਕਿ ਪਤਾ ਉਹਨਾਂ ਨੂੰ ਆਪਾਂ ਨਾ ਕੋਈ ਸਿਖਾਇਆ ਵਿਚਾਰੇ।
ਵੀ ਇਹਨਾਂ ਨੂੰ ਕੋਈ ਸਹਾਇਤਾ ਮਿਲ ਜੇ ਚੰਗੀ ਗੱਲ ਹੈ ਜੀ, ਜਗ੍ਹਾ ਜੁਗਾ ਪੈ ਜੇ।
ਹਾਂ ਵੀ ਸੱਤ ਪੈ ਜੇ ਵਧੀਆ, ਆਪਾਂ ਨੂੰ ਹੋਰ ਨਹੀਂ ਕੋਈ ਭਾਲਦੇ, ਆਪਾਂ ਵਿਚਾਰੇ ਘਰੇ ਬੈਠੇ ਰਹਿਣਗੇ ਆਪਦੇ, ਹਨਾ?
ਹਾਂ, ਆਪਦੇ ਘਰੇ ਬਹਿ ਬਹਿ ਜਾਣਗੇ,
ਵੀ ਬਾਕੀ ਤਾਂ ਮਹਾਰਾਜ ਆ ਜਿਹਨੇ ਪਾਲਣਾ ਬੱਚਿਆਂ ਨੂੰ, ਹਨਾ?
ਪਾਲਣੇ ਆ।
ਉਹਨੇ ਪਾਲਣੇ ਆ, ਠੀਕ ਆ, ਉਹਨੇ ਜਨਮ ਦਿੱਤਾ, ਮਹਾਰਾਜ ਨੇ ਪਾਲਣਾ ਵਾ। ਬਾਕੀ ਤੁਸੀਂ ਜਿੰਨਾ ਕੁ ਭਰਾ ਹੋਰ ਨਹੀਂ ਕੋਈ ਕਰਦਾ, ਇਹ ਪੰਜਾਬੀ ਬੰਦੇ ਜਿਹੜੇ ਦਿਲਦਾਰ ਬੰਦੇ ਹੁੰਦੇ ਆ, ਦੁੱਖ ਸਮਝਦੇ ਆਪਣੇ ਪੰਜਾਬੀ ਭਰਾਵਾਂ ਦਾ।
ਹਾਂਜੀ ਹਾਂ, ਕਰ ਸਕਦੇ ਆ
ਤੇ ਜ਼ਰੂਰੀ ਇਹਨਾਂ ਦੀ ਸਾਡੀ ਉਮਰ ਤਾਂ ਨਹੀਂ
ਮਦਦ।
ਸਾਥੋਂ ਹੁੰਦਾ ਨਹੀਂ ਜੀ, ਸਾਥੋਂ ਕੰਮ ਨਹੀਂ ਕੋਈ ਕਾਰ ਹੁੰਦੀ ਨਹੀਂ, ਦਿਹਾੜੀ ਵੀ ਨਹੀਂ ਹੁੰਦੀ।
ਗਈ। ਹਾਂ ਵੀ ਸਾਥੋਂ ਤਾਂ ਇਹ ਕਹਿੰਦੇ ਵੀ ਸਾਡੇ ਬੱਚਿਆਂ ਦਾ ਵੀ ਜਿਹੜੇ ਜਵਾਕ ਆ ਉਹ ਪੋਤੇ ਪੋਤਾ ਪੋਤੀ ਆ, ਹਨਾ, ਉਹਨਾਂ ਦਾ ਵਧੀਆ ਪਰਵਰਿਸ਼ ਉਹਨਾਂ ਦੀ ਹੋ ਰਹੀ ਬੱਚਿਆਂ ਦੀ।
ਹਾਂ ਵੀ
ਬਸ ਇੰਨੀ ਚਾਹੁੰਦੇ ਆ ਵੀ ਥੋੜਾ ਬਹੁਤ ਤੁਸੀਂ ਬਸ ਸੱਤ ਦਾ ਕਰ ਦਿਓ ਹੁੰਦਾ ਹੁਣ ਤਾਂ ਤਾਂ ਹੀ ਅਸੀਂ ਆਉਂਦੇ ਆ, ਨਾ ਕੋਈ ਅਸੀਂ ਪੈਸਾ ਲੈਂਦੇ ਕਿਸੇ ਤੋਂ ਬਈ, ਕਿਉਂਕਿ ਸਾਨੂੰ ਆਹ ਦੁੱਖ ਆ, ਪੰਜਾਬੀ ਭਰਾ ਦੁੱਖ ਸਮਝਦਾ ਪੰਜਾਬੀ ਦਾ ਆਪਦੇ ਦਾ, ਠੀਕ ਆ।
ਸਾਨੂੰ ਦੁੱਖ।
ਤੇ ਆਪਾਂ ਨੂੰ ਕੋਈ ਹੋਰ ਹੈ ਨਹੀਂ, ਬਸ ਜ਼ਰੂਰੀ ਆਪਾਂ ਤਾਂ ਇਹੀ ਕਹਿੰਦੇ ਆ ਐਂਡ ਤੇ।
ਬਸ ਸਾਡੀ ਵੀ ਤੁਹਾਡੇ ਮੂਹਰੇ ਮਿਹਨਤੀ ਆ, ਧੰਨਵਾਦ ਇਹਨਾਂ ਦਾ ਵਿਚਾਰਿਆਂ ਦਾ ਜਿਹੜੇ ਆਏ ਆ, ਵੀ ਔਖੇ ਬਹੁਤ ਆ।
ਹਾਂ ਕੋਈ ਗੱਲ ਨਹੀਂ, ਕੋਈ ਗੱਲ ਤੇ ਆਪਾਂ ਬਸ ਮਿੰਟ ਤੇ ਆਪਾਂ ਮਹਾਰਾਜ ਨਾਲ ਲੈਂਦੇ ਆ।
ਹਾਂ ਹਾਂ,
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ ਜੀ।